ਤੁਹਾਨੂੰ ਅੱਜ ਅਸੀਂ ਇੱਕ ਅਜਿਹੇ ਨੌਜਵਾਨ ਦੀ ਦਾਸਤਾਨ ਦੱਸਣ ਜਾ ਰਹੇ ਹਾਂ ਜੋ ਨਾ ਤਾਂ ਸੁਣ ਸਕਦਾ ਹੈ ਤੇ ਨਾ ਹੀ ਬੋਲ ਸਕਦਾ ਹੈ। ਗੱਲ ਕੀਤੀ ਜਾਵੇ ਜਸਕਰਨ ਸਿੰਘ ਨਾਮ ਦੇ ਨੌਜਵਾਨ ਦੀ ਤਾਂ ਇਹ ਨੌਜਵਾਨ ਫਰੀਦਕੋਟ ਦੇ ਪਿੰਡ ਚਹਿਲ ਦਾ ਰਹਿਣ ਵਾਲਾ ਹੈ। ਨਿੱਕੇ ਹੁੰਦੇ ਤੋਂ ਹੀ ਇਸ ਦੀ ਆਵਾਜ਼ ਅਤੇ ਸੁਣਨ ਦੀ ਸਮਰੱਥਾ ਨਹੀਂ ਸੀ, ਪਰ ਦਿਲ ਵਿੱਚ ਕੁਝ ਕਰਨ ਦਾ ਜਨੂੰਨ ਜ਼ਰੂਰ ਸੀ। ਇਸ ਨੌਜਵਾਨ ਨੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਕੀਤੀ ਹੈ ਅਤੇ ਅੱਜ ਇਹ ਬੇਹੱਦ ਸਫਲ ਆਰਟਿਸਟ ਬਣ ਕੇ ਉੱਭਰਿਆ ਹੈ।
ਮੇਰਾ ਜੀ ਨਿਰਮਲ ਸਿੰਘ ਨਾਂ। ਇਹ ਜੀ ਬੇਟਾ ਬੋਲਦਾ ਸੁਣਦਾ ਨਹੀਂ ਹੈਗਾ, ਇਹ ਜਮਾਂਦਰੂ ਆ ਜੀ। ਬਾਕੀ ਬਥੇਰੇ ਡਾਕਟਰਾਂ ਨੂੰ ਚੈੱਕ ਚੁੱਕ ਕਰਾਇਆ, ਪਰ ਨਹੀਂ, ਡਾਕਟਰਾਂ ਦਾ ਕਹਿਣਾ ਵੀ ਇਹ ਜਮਾਂਦਰੂ ਜਿਹੜਾ ਠੀਕ ਨਹੀਂ ਹੋ ਸਕਦਾ। ਹਾਂਜੀ, ਇਕੱਲਾ ਬੇਟਾ ਇੱਕੋ ਹੀ। ਇਹ ਸ਼ੌਂਕ ਜੀ ਬਚਪਨ ਤੋਂ ਮਾੜਾ ਮੋਟਾ ਇਹਨੂੰ ਥੋੜ੍ਹਾ ਜਿਹਾ ਕੁਛ ਅਸੀਂ ਵੀ ਸੋਚਿਆ ਵੀ ਇਹ ਕੰਮ ਇਹੀ ਕਰ ਸਕਦਾ, ਹੋਰ ਤਾਂ ਕੋਈ ਜਿਵੇਂ ਆਪਾਂ ਆਮ ਮੁੰਡੇ ਜਾਂ ਬਾਹਰ ਤਾਂ ਜਾ ਨਹੀਂ ਸਕਦਾ, ਹੋਰ ਨਹੀਂ ਕੁਛ ਕਰ ਸਕਦਾ ਇਹ। ਕੋਈ ਲਾਈਟ ਅੱਜ ਕੱਲ੍ਹ ਅੱਜ ਜਿਵੇਂ ਆਮ ਮੁੰਡੇ ਕੋਈ ਰਿਸਕ ਰਿਕਸੀ ਕੰਮ ਜਾਂ ਜਿਵੇਂ ਲਾਈਟ ਦਾ ਹੋ ਗਿਆ, ਜਿਵੇਂ ਕੋਈ ਹੋਰ ਹੋ ਗਿਆ, ਇਹ ਤਾਂ ਇਹ ਕਰ ਨਹੀਂ ਸਕਦਾ। ਫਿਰ ਇਹ ਬੰਦੇ ਨੂੰ ਮਾੜੀ ਮੋਟੀ ਸਪੋਰਟ ਜ਼ਰੂਰੀ ਆ। ਸਾਡੇ ਅਸੀਂ ਹਰ ਇੱਕ ਵੇਲੇ ਇਹਦੇ ਕੋਲ ਰਹਿਣਾ, ਮਤਲਬ ਇਹ ਸੋਚਿਆ ਵੀ ਚੱਲ ਇਹ ਜਿਹੜਾ ਕੋਈ ਇਹੋ ਜਿਹਾ ਕੰਮ ਆ, ਹਲਕਾ ਕੰਮ ਹੈ, ਕਰ ਲੂ। ਬਾਕੀ ਇਹਨੂੰ ਮਾੜਾ ਉਦੋਂ ਤੋਂ ਹੀ ਮਾੜਾ ਸ਼ੌਂਕ ਵੀ ਸੀਗਾ, ਆਪਦੇ ਦਿਮਾਗ ਨਾਲ ਹੀ ਚੱਲਿਆ, ਤਕਰੀਬਨ ਰੁਜ਼ਗਾਰ ਬਣਾ ਲਿਆ ਜੀ। ਇਹ ਜੀ ਪਲੱਸ ਟੂ ਪੜ੍ਹਿਆ ਜੀ। ਨਹੀਂ, ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ। ਹਾਂਜੀ, ਹੁਣ ਇਹ ਕੰਮ ਸਿੱਖਿਆ, ਹੁਣ ਇਹਨੇ ਮਤਲਬ ਕੰਮ ਨਵਾਂ ਹੀ ਕਰਿਆ ਹਜੇ, ਅਤੇ ਇਹਦੇ ਵਾਸਤੇ ਕਰਕੇ ਪਹਿਲਾਂ ਮਤਲਬ ਪੇਂਟਿੰਗਾਂ ਬਣਾਉਣ ਦਾ ਸੀਗਾ, ਫਿਰ ਦੋ ਦੋ ਸਾਲ ਇਹਨੇ ਤਜਰਬਾ ਕਿਸੇ ਬੰਦੇ ਕੋਲੇ ਸਾਰਾ ਉਹਦੇ ਵਾਸਤੇ ਤੇ ਕੰਮ ਕੀਤਾ ਇਹ। ਹਾਂਜੀ, ਬਣਾਈਆਂ ਆਪਣੇ ਸਪੀਕਰ ਸਾਹਿਬ ਸੰਧਵਾਂ, ਇਹਨਾਂ ਦੀ ਬਣਾਈ ਹੈ ਤਸਵੀਰ, ਹੁਣ ਬਣਾਈ ਹੈ ਜੀ। ਇਹ ਤਾਂ ਦੇਖੋ ਜੀ, ਆਪਾਂ ਕੁਦਰਤ ਦੇ ਸਾਹਮਣੇ ਕੀ ਕਰ ਸਕਦੇ ਹਾਂ। ਇਹ ਤਾਂ ਹੁਣ ਆਪਾਂ ਜਿਵੇਂ ਆਪਾਂ ਕੋਈ ਵੀ ਗੱਲ, ਆਪਣਾ ਕੋਈ ਨੁਕਸਾਨ ਹੁੰਦਾ ਜਾਂ ਕੁਛ ਵੀ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ, ਤੇ ਆਪਾਂ ਮੇਨ ਆਪਾਂ ਉਹ ਕਹਿ ਦਿੰਦੇ ਹਾਂ ਜੀ ਉਹ ਜੋ ਕਰਦਾ ਜੋ ਕਰਦਾ ਸਹੀ ਕਰਦਾ। ਇਹਨਾਂ ਚੀਜ਼ਾਂ ਨਾਲੋਂ ਸਾਨੂੰ ਅਸੀਂ ਸੰਤੁਸ਼ਟ ਹਾਂ ਜੀ। ਜਿਵੇਂ ਆਮ ਲੋਕਾਂ ਦੇ ਅੱਜ ਕੱਲ੍ਹ ਬੱਚੇ ਦੇਖਦੇ ਆ ਨਾ, ਉਹਨਾਂ ਚੀਜ਼ 'ਤੇ ਸਾਨੂੰ ਇਹਦੇ ਬੱਚੇ 'ਤੇ ਮਾਣ ਆ। ਐਂ ਨਹੀਂ ਹੈਗਾ ਵੀ ਇਹ ਅਸੀਂ ਸਾਰੇ ਕਹਿੰਦੇ ਐਂ ਨਹੀਂ ਵੀ ਝੂਰਦੇ ਨਹੀਂ ਇਹ ਚੀਜ਼ ਨੂੰ ਵੀ ਸਾਡਾ ਐਂ ਆ ਸਾਡਾ ਨਹੀਂ, ਸਾਨੂੰ ਇਹ ਬੱਚੇ 'ਤੇ ਮਾਣ ਆ। ਜਿਵੇਂ ਅੱਜ ਕੱਲ੍ਹ ਦੇ ਬੱਚੇ ਕੋਈ ਨਸ਼ਿਆਂ 'ਚ ਕਿਤੇ ਡੇਲੀ ਆਪਾਂ ਸੁਣਦੇ ਵੀ ਫਲਾਨੇ ਥਾਂ ਆਹ ਹੋ ਗਿਆ, ਉੱਥੇ ਉਹ ਹੋ ਗਿਆ, ਇੱਥੇ ਆਹ ਹੋ ਗਿਆ, ਉਹ ਚੀਜ਼ ਤੋਂ ਅਸੀਂ ਬਹੁਤ ਮਤਲਬ ਇਹ ਬੱਚੇ 'ਤੇ ਖੁਸ਼ ਹਾਂ ਅਸੀਂ। ਕਰ ਲਿਆ ਗਾਂਹ ਇਹਦੀ ਤਕਦੀਰ ਦੇ ਹਿਸਾਬ ਨਾਲ ਜਾਂ ਲੋਕਾਂ ਨੂੰ ਮਾੜਾ ਮੋਟਾ ਚਾਹੀਦਾ ਹਰ ਇੱਕ ਬੰਦੇ ਨੂੰ ਵੀ ਇਹੋ ਜਿਹੀ ਮਤਲਬ ਪੋਜੀਸ਼ਨ ਦੇ ਵਿੱਚ ਬੱਚਾ ਜਿਵੇਂ ਹੌਸਲੇ ਨਾਲ ਕੰਮ ਕਰਦਾ, ਕੋਈ ਇਹਦੀ ਸਹਾਇਤਾ ਜਾਂ ਕੁਛ ਵੀ ਮਤਲਬ ਮੰਗ ਹੁਣ ਕੀ ਕਰ ਸਕਦੇ, ਬਥੇਰਾ ਚਿਰ ਅਸੀਂ ਤਾਂ ਨੌਕਰੀ ਨਾਕਰੀ ਵੀ ਇਹਨਾਂ ਕੋਲੇ ਗਏ ਵੀ ਬਹੁਤ ਵਾਰ। ਸਹੀ ਗੱਲ ਆ ਤੁਹਾਨੂੰ, ਆਪਾਂ ਨੂੰ ਜਿੱਥੇ ਉੱਥੇ ਜਿੱਥੇ ਆਪਣੀ ਪਹੁੰਚ ਹੋਵੇ, ਜਿਹਨੂੰ ਆਪਾਂ ਵੋਟ ਦਿੰਦੇ ਹਾਂ, ਅਕਸਰ ਮਾੜਾ ਮੋਟਾ ਜਾਣਾ ਤਾਂ ਉੱਥੇ ਹੀ ਹੁੰਦਾ।
ਮੇਰਾ ਨਾਂ ਗੁਰਭੇਜ ਸਿੰਘ ਹੈ ਜੀ। ਬੱਚਾ ਜਮਾਂਦਰੂ ਵੈਸੇ ਪਹਿਲਾਂ ਤਾਂ ਉਹ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਪਰ ਹੁਨਰ ਬਹੁਤ ਹੈ ਇਹਦੇ ਕੋਲ ਜੀ। ਪੇਂਟਿੰਗ ਵਗੈਰਾ ਬਣਾ ਲੈਂਦਾ, ਨਾਲ ਵੀ ਟੈਟੂ ਵਗੈਰਾ ਜੋ ਵੀ ਬਣਾ ਲੈਂਦਾ ਜੀ। ਪਰ ਇਹਨੂੰ ਕਿਸੇ ਨੇ ਮਤਲਬ ਅੱਗੇ ਲਿਜਾਣ ਨੂੰ ਐਪਰੀਸ਼ੀਏਟ ਨਹੀਂ ਕੀਤਾ ਸੀਗਾ ਜੀ। ਅਤੇ ਫਿਰ ਮੈਂ ਆਖਿਆ ਵੀ ਚਲੋ ਇੱਥੇ ਆਪਣੀ ਸ਼ੋਪ 'ਤੇ ਆਓ ਤੁਸੀਂ ਇੱਥੇ, ਇੱਥੇ ਬਹਾਉਣੇ ਤੁਹਾਨੂੰ, ਇੱਥੇ ਨਾਲ ਥੋੜ੍ਹਾ ਬਹੁਤਾ ਕੰਮ ਸ਼ੁਰੂ ਕਰਾਉਣੇ ਆ। ਕੋਈ ਆਊਗਾ ਆਪਣੇ ਕੋਲੇ ਪੰਜ ਚਾਰ ਗਾਹਕ, ਇੱਥੇ ਕਾਲਜ ਰੋਡ ਆ, ਬਰਜਿੰਦਰਾ ਕਾਲਜ ਰੋਡ ਆ, ਆਉਣਗੇ ਆਪਣੇ ਕੋਲੇ ਅਤੇ ਨਾਲ ਥੋੜ੍ਹਾ ਬਹੁਤਾ ਇਹਨੂੰ ਹੌਸਲਾ ਅਫਜ਼ਾਈ ਹੋਊਗਾ ਜੀ। ਫਿਰ ਇਹ ਇੱਥੇ ਆ ਕੇ ਚੋ ਇਹਨਾਂ ਨੇ ਸੈੱਟ ਕੀਤਾ ਵੀ ਥੋੜ੍ਹਾ ਬਹੁਤਾ ਚੱਲਦਾ ਕੰਮ, ਮਤਲਬ ਕਰਦੇ ਵੇ ਆ। ਹਾਂਜੀ, ਹੁਣ ਮਾੜਾ ਮੋਟਾ ਜਿਵੇਂ ਗਾਹਕ ਨੂੰ ਪਤਾ ਲੱਗਦਾ ਜਿਵੇਂ ਜਿਵੇਂ ਉਵੇਂ ਉਵੇਂ ਆ ਰਿਹਾ। ਹਾਂਜੀ, ਬੈਨੀਫਿਟ ਮਿਲੂਗਾ ਕਿਉਂਕਿ ਮੇਰੇ ਕੋਲੇ ਜਿਵੇਂ ਯੂਥ ਹੀ ਆ ਰਿਹਾ ਬਰਜਿੰਦਰਾ ਕਾਲਜ ਦਾ। ਜਿਵੇਂ ਹੁਣ ਮੇਰੇ ਕੋਲੇ ਗਾਰਮੈਂਟ ਦੀ ਕੋਈ ਚੀਜ਼ ਲੈਣ ਆ ਗਿਆ, ਉਹਨੂੰ ਮੈਂ ਦੱਸਦਾ ਵੀ ਐਂ ਕਰਕੇ ਵੀ ਇਹ ਟੈਟੂ ਵਗੈਰਾ ਬਣਾ ਲੈਂਦੇ, ਪੋਸਟਰ ਵਗੈਰਾ ਬਣਾ ਲੈਂਦੇ ਆ, ਸਾਰਾ ਕੁਝ ਬਣਾ ਲੈਂਦੇ। ਫਿਰ ਉਹ ਜੇ ਦਸਾਂ ਵੀਹਾਂ ਨੂੰ ਦੱਸਾਂਗੇ, ਦੋ ਚਾਰ ਪੰਜ ਚਾਰ ਵਿੱਚੋਂ ਆਉਣਗੇ। ਯੂਥ ਦਾ ਹੀ ਹੈਗਾ ਜੀ ਇਹ ਸਾਡਾ ਮੇਨ। ਅਸੀਂ ਤਾਂ ਮੰਗ ਇਹੀ ਕਰਦੇ ਵੀ ਇਹੋ ਜਿਹੇ ਬੱਚੇ ਦਾ ਟੈਲੈਂਟ ਆ, ਜਿਵੇਂ ਟੈਲੈਂਟਡ ਬੱਚੇ, ਇਹਨਾਂ ਨੂੰ ਕਰਨਾ ਜ਼ਰੂਰੀ ਆ, ਬਣਦਾ ਹੈ, ਕਿਉਂਕਿ ਇੱਕ ਤਾਂ ਇਹ ਨਸ਼ਿਆਂ ਤੋਂ ਦੂਰ ਰਹਿੰਦੇ ਆ, ਆਪਦੇ ਕੰਮ 'ਚ ਬਿਜੀ ਰਹਿੰਦੇ ਆ। ਜੇ ਬੰਦਾ ਵਿਹਲਾ ਰਹੂਗਾ, ਉਹ ਨਸ਼ੇ ਵੱਲ ਧਿਆਨ ਜਾਊਗਾ ਜੀ। ਫਿਰ ਇਹ ਜਿਵੇਂ ਸਿੱਧੂ ਮੂਸੇਵਾਲੇ ਹੋ ਗਏ, ਆਪਣੇ ਸਪੀਕਰ ਸਾਹਿਬ ਦੇ ਬਣਾਏ ਆ, ਇੱਕ ਅਮੋਲਕ ਜੀ ਆ ਜਿਹੜੇ ਆਪਣੇ ਐਮ ਐਲ ਏ, ਉਹਨਾਂ ਦੇ ਵੀ ਬਣਾਏ ਸੀ ਇਹਨਾਂ ਨੇ, ਠੀਕ ਹੈ। ਬਾਕੀ ਹੁਣ ਸਰਕਾਰਾਂ ਨੂੰ ਵੀ ਚਾਹੀਦਾ ਇਹੋ ਜਿਹੇ ਬੱਚੇ ਨੂੰ ਐਪਰੀਸ਼ੀਏਟ ਕਰਨਗੇ ਅਤੇ ਅੱਗੇ ਜਾ ਕੇ ਉਹ ਬਣਨ, ਇਹ ਫਾਇਦਾ ਹੋਵੇ। ਜਿਵੇਂ ਹੁਣ ਯੂਥ ਆਪਣਾ ਬਾਹਰ ਤੁਰਿਆ ਜਾਂਦਾ, ਇਹ ਆਪਣਾ ਇੱਥੇ ਹੀ ਰੁਜ਼ਗਾਰ ਚਲਾਈ ਜਾਂਦੇ ਆ, ਠੀਕ ਹੈ। ਬੱਚੇ ਦਾ ਹੌਸਲਾ ਹੈ, ਹੌਸਲਾ ਅਫਜ਼ਾਈ ਤਾਂ ਜ਼ਰੂਰੀ ਹੋਣੀ ਚਾਹੀਦੀ ਇਹਨਾਂ ਨੂੰ। ਆਪਾਂ ਨੌਜਵਾਨਾਂ ਨੂੰ ਤਾਂ ਇਹੀ ਕਹਿਣਾ ਚਾਹੁੰਦਾ ਜੀ, ਮੈਂ ਕਿਹਾ ਇਹ ਜਿਹੇ ਬੱਚੇ ਨੂੰ ਐਪਰੀਸ਼ੀਏਟ ਕਰੋ। ਫਰੀਦਕੋਟ ਬਰਜਿੰਦਰਾ ਕਾਲਜ ਰੋਡ 'ਤੇ ਪੱਚੀ ਨੰਬਰ ਸ਼ੋਪ ਆ ਜੀ, ਉੱਥੇ ਬਹਿੰਦਾ ਇਹ ਜੀ। ਟੈਟੂ ਬਣਾਉਣਾ, ਕੋਈ ਪੋਸਟਰ ਬਣਾਉਣਾ, ਜੋ ਕੁਛ ਵੀ ਬਣਾਉਣਾ, ਉੱਥੇ ਆਓ। ਨਾਲੇ ਬੱਚੇ ਦੀ ਹੌਸਲਾ ਅਫਜ਼ਾਈ ਹੋਊਗੀ, ਨਾਲੇ ਕੰਮ ਤਾਂ ਆਪਾਂ ਕਿਤੋਂ ਵੀ ਕਰਵਾਉਣੇ ਆ। ਇਹੋ ਜਿਹੇ ਬੱਚੇ ਨੂੰ ਆਪਾਂ ਨੂੰ ਜ਼ਰੂਰੀ ਚਾਹੀਦਾ ਵੀ ਹੌਸਲਾ ਅਫਜ਼ਾਈ। ਮੇਰੇ ਨਾਲ ਕੰਟੈਕਟ ਵੀ ਕਰ ਸਕਦਾ nine triple eight five four nine zero four seven, ਇੱਕ ਇਹਨਾਂ ਦਾ ਨੰਬਰ ਵੀ ਹੈਗਾ, ਉਹਨਾਂ ਨਾਲ ਵੀ ਕਰ ਸਕਦੇ ਆ ਜੀ।
ਮੈਂ ਜੀ ਆਪਣੇ ਰਜਿੰਦਰਾ ਕਾਲਜ ਵਾਲੇ ਰੋਡ 'ਤੇ ਹੀ ਚਹਿਲ ਆਪਣੇ ਫਰੀਦਕੋਟ ਜੀ ਅੱਡੇ 'ਤੇ ਚਹਿਲਾਂ ਵਾਲੇ 'ਤੇ ਇੱਥੇ ਟੈਟੂਆਂ ਦੀ ਦੁਕਾਨ ਬਣਾਈ ਹੈ ਜੀ ਅਤੇ ਉਹ ਦੁਕਾਨ 'ਤੇ ਆਇਆ ਸੀਗਾ ਜੀ ਅਤੇ ਮੈਂ ਆਪਣੀ ਬਾਂਹ 'ਤੇ ਟੈਟੂ ਪਵਾਇਆ ਜੀ।
ਕੀ ਕਰਵਾਇਆ ਤੁਸੀਂ?
ਇਹਨੂੰ ਨਾ ਤਾਂ ਸੁਣ ਸੁਣਦਾ ਜੀ, ਨਾ ਬੋਲਦਾ ਜੀ ਇਹ ਸ਼ੁਰੂ ਤੋਂ ਹੀ, ਅਤੇ ਪਰ ਇੱਕ ਆਪਣੀ ਕੋਈ ਵੀ ਤਸਵੀਰ ਬਣਾਉਣੀ ਤੁਸੀਂ ਆਪਦੀ ਨੂੰ ਦਿਖਾਓ ਜੀ, ਉਸ ਟਾਈਪ ਦਾ ਹੀ ਬਣਾ ਦਿੰਦਾ ਜੀ। ਟੈਟੂ ਬਣਾ ਲਓ, ਕੋਈ ਵੈਸੇ ਤਸਵੀਰ ਬਣਾਉਣੀ ਹੈ ਜੀ, ਪੈਂਟਿੰਗ ਕਰਾਉਣੀ, ਕੋਈ ਵਿਆਹ ਸ਼ਾਦੀ 'ਤੇ ਬਣਾਉਣੀ ਹੈ, ਉਸ ਟਾਈਪ ਦੀ ਪੈਟਿੰਗ ਕਰ ਦਿੰਦਾ।
ਪੇਂਟਿੰਗ ਵੀ?
ਇਹੋ ਜਿਹਾ ਤੋਂ ਜੀ ਆਪ ਅੱਛਾ ਕਰਨਾ ਚਾਹੀਦਾ, ਜਿਹੜਾ ਕਿਹੜਾ ਆ ਕੇ ਇਹਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ। ਨਹੀਂ, ਹੌਸਲਾ ਅਫਜ਼ਾਈ ਵਾਸਤੇ ਵੀ ਕਰਨ ਵਾਸਤੇ ਲੋਕਾਂ ਨੂੰ ਅਪੀਲ ਕਰਾਂਗੇ ਇਹਦੇ ਕੋਲ ਆਓ ਜੀ, ਵੱਧ ਤੋਂ ਵੱਧ ਆਓ ਜੀ ਅਤੇ ਆਪਦਾ ਆ ਕੇ ਕੋਈ ਜਿਸ ਤਰ੍ਹਾਂ ਦੀ ਕੋਈ ਕਰਨਾ ਚਾਹੁੰਦਾ ਉਸ ਤਰ੍ਹਾਂ ਦਾ ਟੈਟੂ ਬਣਵਾਓ।
प्रॉपर्टी बेचने और खरीदने के लिए संपर्क करें फेयर डील प्रॉपर्टीज।